ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਜੀ ਦੇ, ਜਿੱਥੇ ਦੋਰਾਹੇ ਦੇ ਨਾਮ ਤੋਂ ਆ, ਜਿੱਥੇ ਇਸ ਗੁਰਦੁਆਰਾ ਸਾਹਿਬ ਜੀ ਤੋਂ ਦੋਰਾਹੇ ਦੇ ਦੋ ਨਾਮ ਪੈ ਗਏ ਸੀ, ਦੋ ਰਾਹਾ ਪੈ ਗਿਆ ਸੀਗਾ। ਪਾਸੇ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਆ ਜੀ, ਤੇ ਲੰਗਰ ਹਾਲ 'ਚ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਜੀ। ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਨਿਸ਼ਾਨ ਸਾਹਿਬ, ਗੁਰੂ ਜੀ ਦੇ ਦਰਸ਼ਨ ਸਾਹਿਬ ਜੀ ਦਾ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਇਹ ਮੁਗਲ ਸਰਾਂ ਨਾਲ ਹੀ ਬਣੀ ਹੋਈ ਆ, ਮੁਗਲਾਂ ਦੇ ਸਮੇਂ ਦੀ ਆ ਜੀ। ਤੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਦੋਰਾਹੇ ਦੇ ਵਿੱਚ, ਜਿੱਥੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਬਣਿਆ ਜੀ, ਇਤਿਹਾਸਿਕ ਗੁਰਦੁਆਰਾ। ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ, ਜਿੱਥੇ ਦੋਰਾਹੇ ਦੇ ਨਾਮ ਤੋਂ ਆ, ਜਿੱਥੇ ਇਸ ਗੁਰਦੁਆਰਾ ਸਾਹਿਬ ਜੀ ਤੋਂ ਦੋਰਾਹੇ ਦੇ ਦੋ ਨਾਮ ਪੈ ਗਏ ਸੀ, ਦੋ ਰਾਹਾ ਪੈ ਗਿਆ ਸੀਗਾ। ਤੇ ਇਸ ਸ਼ਹਿਰ ਨੂੰ ਪਹਿਲਾਂ ਕਿਆਮਾਬਾਦ 84 ਵੀ ਕਿਹਾ ਜਾਂਦਾ ਸੀਗਾ। ਤੇ ਇਸ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ। ਵੀਡੀਓ ਨਾਲ ਦੋਸਤੋ ਬਣੇ ਰਹੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿੰਦੀਆਂ ਨੇ ਜੀ। ਚਲੋ ਆਪਾਂ ਕਰਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਜੀ। ਤੁਸੀਂ ਦੇਖ ਸਕਦੇ ਹੋ ਸੰਗਤੋ, ਗੁਰਦੁਆਰਾ ਸਾਹਿਬ ਜੀ ਦਾ ਮੇਨ ਐਂਟਰੀ ਗੇਟ ਆ ਜੀ। ਦੇਖ ਸਕਦੇ ਹੋ ਨਿਸ਼ਾਨ ਸਾਹਿਬ ਜੀ ਦੇ ਸਾਹਮਣੇ ਬਿਲਕੁਲ। ਕਰੋ ਦਰਸ਼ਨ ਸੰਗਤੋ ਤੇ ਆਪਣਾ ਜੀਵਨ ਸਫਲਾ ਕਰੋ। ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਜਿੱਥੇ ਪਾਤਸ਼ਾਹ ਜੀ ਨੇ ਇਸ ਧਰਤੀ ਨੂੰ, ਦੋਰਾਹੇ ਦੀ ਧਰਤੀ ਨੂੰ ਭਾਗ ਲਾਏ ਸੀਗੇ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੰਦੂ ਸਿਪਾਹੀ ਨੂੰ ਨੱਥ ਪਾ ਕੇ ਦਿੱਲੀ ਤੋਂ ਲਾਹੌਰ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ ਸਨ ਤੇ ਲਗਭਗ 3 ਮਹੀਨੇ ਸਤਿਗੁਰੂ ਜੀ ਕਿਲ੍ਹੇ ਅੰਦਰ ਰਹੇ ਅਤੇ ਬਾਹਰ ਦਮਦਮਾ ਸਾਹਿਬ ਵਾਲੀ ਜਗ੍ਹਾ ਤੇ ਸਿੱਖ ਫੌਜਾਂ ਦਾ ਉਤਾਰਾ ਕੀਤਾ ਗਿਆ। ਇੱਥੇ ਹੀ ਸਤਿਗੁਰੂ ਜੀ ਦੀਵਾਨ ਸਜਾਉਂਦੇ ਸੀ। ਇਸ ਸਥਾਨ ਦੇ ਨਾਲ ਹੀ ਹੋਰ ਵੀ ਇਤਿਹਾਸਿਕ ਨਿਸ਼ਾਨੀਆਂ ਜੋ ਅੱਜ ਵੀ ਮੌਜੂਦ ਹਨ। ਕਾਗਜ਼ਾਂ 'ਚ 300 ਵਿੱਘੇ ਭੋਇ ਮਹਾਰਾਜ ਦੇ ਨਾਂ ਹੈ। ਗੁਰਦੁਆਰਾ ਬੇਰ ਸਾਹਿਬ ਵੀ ਇਸ ਜਗ੍ਹਾ ਤੇ ਸੁਸ਼ੋਭਿਤ ਹੈ ਜੀ। ਇਸ ਸਥਾਨ ਬਾਉਲੀ ਸਾਹਿਬ ਦੇ ਬਿਲਕੁਲ ਨਾਲ ਹੈ। ਬੇਰੀ ਬੜੀ ਪੁਰਾਣੀ ਅਤੇ ਭਾਰੀ ਹੈ। ਸਤਿਗੁਰੂ ਪਾਤਸ਼ਾਹੀ ਛੇਵੀਂ ਇਸ ਦੇ ਹੇਠ ਬੈਠਿਆ ਕਰਦੇ ਸਨ। ਬੇਰੀ ਦੁਆਲੇ ਬਾੜ ਇੱਟਾਂ ਦੀ ਦੀਵਾਰ ਹੈ, ਜਿਸ ਨਾਲ ਛੇਵੇਂ ਪਾਤਸ਼ਾਹੀ ਦਾ ਬਾਗ ਹੁੰਦਾ ਸੀ।
ਇੱਕ ਗੁਰਦੁਆਰਾ ਸਰਾਏ ਸਾਹਿਬ ਵੀ ਮੌਜੂਦ ਹੈ। ਇਸ ਸਥਾਨ ਤੇ ਸਰਾਏ ਵਿੱਚ ਹੈ। ਸਤਿਗੁਰੂ ਪਾਤਸ਼ਾਹੀ ਛੇਵੀਂ ਇੱਥੇ ਰਿਹਾ ਕਰਦੇ ਸਨ ਅਤੇ ਦੀਵਾਨ ਦਮਦਮਾ ਸਾਹਿਬ ਵਾਲੀ ਜਗ੍ਹਾ ਸਜਾਉਂਦੇ ਸਨ। ਜਦੋਂ ਮਹਾਰਾਜਾ ਪਟਿਆਲਾ ਕਰਮ ਸਿੰਘ ਜੀ ਨੇ ਆਨੰਦ ਕਾਰਜ ਇੱਥੇ ਕਰਵਾਏ ਤਾਂ ਇਹ ਜਗ੍ਹਾ ਬਣੀ ਹੋਈ ਸੀ। ਮੁਸਲਮਾਨਾਂ ਦੇ ਜ਼ੋਰ ਸਮੇਂ ਮੰਜੀ ਸਾਹਿਬ ਵਾਲੀ ਜਗ੍ਹਾ ਮਕਾਨ ਉਸਾਰੀਆਂ ਤਾਂ ਕੰਧਾਂ ਸਮੇਤ ਸਾਰਾ ਢਹਿ ਗਿਆ, ਫਿਰ ਕਿਸੇ ਨੇ ਹੌਸਲਾ ਨਹੀਂ ਕੀਤਾ ਜੀ। ਹਾਂਜੀ, ਲਓ ਜੀ ਸੰਗਤੋ, ਅੱਜ ਦਾ ਹੁਕਮਨਾਮਾ ਪੜ੍ਹੋ ਜੀ। ਮੇਰੀ ਵੀਡੀਓ ਦੇ ਵਿੱਚੋਂ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਤੁਸੀਂ ਅੱਜ ਦਾ ਹੁਕਮਨਾਮਾ ਪੜ੍ਹ ਸਕਦੇ ਹੋ। ਤੇ ਆਪਾਂ ਤੁਹਾਨੂੰ ਦਰਬਾਰ ਸਾਹਿਬ 'ਚ ਲੈ ਕੇ ਆਏ ਹਾਂ ਤੇ ਸੰਗਤੋ, ਦਰਸ਼ਨ ਕਰੋ ਸ਼੍ਰੀ ਦਰਬਾਰ ਸਾਹਿਬ ਜੀ ਦੇ ਤੇ ਆਪਣਾ ਜੀਵਨ ਸਫਲਾ ਕਰੋ। ਪਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਆ ਜੀ, ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਮਾਣਨ ਜੀ।
ਪਾਸੇ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਆ ਜੀ, ਤੇ ਲੰਗਰ ਹਾਲ 'ਚ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਆ ਜੀ। ਬਹੁਤ ਹੀ ਪਿਆਰੇ ਜਿਹੇ ਪੱਖੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡਾ ਲੰਗਰ ਹਾਲ ਬਣਿਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਤੇ ਚਾਹ ਪ੍ਰਸ਼ਾਦਾ ਆਪਾਂ ਵੀ ਛਕੀਏ ਜੀ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪਿਛਲੇ ਗੁਰਦੁਆਰਾ ਸਾਹਿਬ ਜੀ ਦੇ ਪਿਛਲੇ ਪਾਸਿਓਂ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸੰਗਤੋ, ਵੀਡੀਓ ਨਾਲ ਬਣੇ ਰਹੋ, ਨਾਲ ਦੀ ਨਾਲ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਜੀ। ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਨਿਸ਼ਾਨ ਸਾਹਿਬ ਗੁਰੂ ਜੀ ਦੇ, ਦਰਸ਼ਨ ਕਰ ਸਕਦੇ ਹੋ ਤੁਸੀਂ। ਇੱਧਰਲੇ ਪਾਸੇ ਇੱਕ ਨਲਕਾ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਦੋਰਾਹਾ, ਇੱਥੇ ਛੇਵੇਂ ਪਾਤਸ਼ਾਹੀ ਦੇ ਚਾਰ ਸਥਾਨ ਮੀਰੀ ਪੀਰੀ ਦੇ ਹਨ। ਇਸ ਨਗਰ ਦਾ ਪੁਰਾਣਾ ਨਾਮ ਕਿਆਮਾਬਾਦ 84 ਕਹਿੰਦੇ ਸਨ ਜੀ। ਦੁਰਾਹੇ 'ਚ ਅਕਾਲੀਆਂ ਦੀ ਪੱਤੀ। ਪਿੰਡ ਦੁਰਾਹੇ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਪੁਰਾਤਨ ਪ੍ਰਬੰਧਕ ਅਕਾਲੀ ਸਿੰਘ ਸਨ। ਭਾਵੇਂ ਬਥੇਰੇ ਵਸੇ ਹਿੰਦੂਆਂ ਦੀ ਸੀ, ਇਸ ਕਰਕੇ ਉਸ ਪੱਤੀ ਦਾ ਨਾਂ ਅਕਾਲੀਆਂ ਵਾਲੀ ਪੱਤੀ ਸੱਦਾ ਜਾਣ ਲੱਗਾ ਤੇ ਹੁਣ ਤੱਕ ਪਿੰਡ ਦੁਰਾਹੇ ਵਿੱਚ ਸੱਦੀ ਜਾਂਦੀ ਹੈ। ਔਰੰਗਜ਼ੇਬ ਨੇ ਤਲਵਾਰ ਦੇ ਜ਼ੋਰ ਨਾਲ ਮੁਸਲਮਾਨੀ ਮਤ ਫੈਲਾਉਣ ਦੀ ਲਹਿਰ ਚਲਾਈ ਤਾਂ ਉਸ ਦੀਆਂ ਫੌਜਾਂ ਰਾਹੀਂ ਇਹ ਲਹਿਰ ਦਾ ਪ੍ਰਚਾਰ ਪੰਜਾਬ ਵੱਲ ਆਇਆ ਤਾਂ ਅਕਾਲੀ ਸਿੰਘ ਜੋ ਪਿੰਡ ਦੁਰਾਹਾ 'ਚ ਵਸਦੇ ਸਨ, ਮੁਸਲਮਾਨ ਹੋ ਗਏ।
ਗੁਰਦੁਆਰਾ ਸਾਹਿਬ ਦੇ ਦੋਵੇਂ ਪਟੇ ਇਹਨਾਂ ਨਵੇਂ ਬਣੇ ਮੁਸਲਮਾਨਾਂ ਦੇ ਹੱਥ ਆਏ, ਜਿਨ੍ਹਾਂ ਦੀ ਬੰਸ ਵਿੱਚੋਂ ਚੂਹਾ, ਮੂਹਾ ਤੇ ਦੋਹਾ ਰਾਹਾ ਭਰਾ ਹੋਏ ਸਨ, ਜਿਨ੍ਹਾਂ ਦੀ ਔਲਾਦ ਇੱਥੇ ਵਸਦੀ ਰਹੀ। ਹੁਣ ਵਰਤਮਾਨ 1947 2004 ਵਿਕਰਮੀ ਅਤੇ ਘੱਲੂਘਾਰੇ ਵਿੱਚ ਪਾਕਿਸਤਾਨ ਨੂੰ ਜਾਣ ਤੋਂ ਪਹਿਲਾਂ ਇੱਕ ਪਟਾ 568 ਵਿੱਘੇ ਅਤੇ ਦੂਜਾ ਪਟਾ 70 ਵਿੱਘੇ ਦਾ ਲੈ ਕੇ ਸ਼੍ਰੀਮਾਨ ਬਾਬਾ ਕਿਸ਼ਨ ਸਿੰਘ ਪਾਸ ਆਏ। ਉਹਨਾਂ ਦਾ ਆਗੂ ਹਬੀਬ ਮੁਹੰਮਦ ਬਲਦ ਅਲੀ ਬਖਸ਼ ਪੱਤੀ ਅਕਾਲੀਆਂ ਵਾਲੇ ਨੇ ਭੁੱਲ ਬਖਸ਼ਾਈ ਅਤੇ ਸਿੱਖੀ ਧਾਰਨ ਲਈ ਬਹੁਤ ਤਰਲੇ ਕੀਤੇ, ਪਰ ਸੰਤ ਜੀ ਹੋਰਾਂ ਪੱਟੇ ਤਾਂ ਰੱਖ ਲਏ ਪਰ ਅੰਮ੍ਰਿਤ ਛਕਾਉਣ ਯੋਗ ਨਾ ਸਮਝਿਆ ਅਤੇ ਕੀ ਤੁਸੀਂ ਤਾਂ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਤੀਰਥ ਗਏ ਤਾਂ ਰਾਮ ਰਾਮ, ਮਸੀਤ ਗਏ ਤਾਂ ਸਾਹਿਬ ਸਲਾਮ। ਇਹ ਵੇਰਵਾ ਮਾਲਵਾ ਇਤਿਹਾਸ ਦੇ ਗੁਰਦੁਆਰਾ ਪਿੰਡ ਦੁਰਾਹਾ ਕਾਂਡ ਵਿੱਚ ਦਰਜ ਹੈ। ਇਸ ਸਥਾਨ ਦਾ ਪ੍ਰਬੰਧ ਦੁਰਾਹੇ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ। ਹਰ ਸੰਗਰਾਂਦ ਨੂੰ ਭਾਰੀ ਜੋੜ ਮੇਲਾ ਭਰਦਾ ਹੈ। ਜੂਨ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਪੁਰਬ ਦੁਰਾਹਾ ਅਤੇ ਇਲਾਕੇ ਵੱਲੋਂ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਜੀ।
ਜੀ ਦੋਸਤੋ, ਇਹ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਗੁਰਦੁਆਰਾ ਸਾਹਿਬ ਜੀ ਦਾ ਦਰਸ਼ਨ ਕਰਵਾ ਰਿਹਾ। ਗੁਰਦੁਆਰਾ ਸਾਹਿਬ ਜੀ ਦੇ ਇਹ ਮੁਗਲ ਸਰਾਂ ਨਾਲ ਹੀ ਬਣੀ ਹੋਈ ਆ, ਮੁਗਲਾਂ ਦੇ ਸਮੇਂ ਦੀ ਆ ਜੀ। ਤੇ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਹੋ ਰਹੇ ਨੇ ਦਾ ਸੰਗਤੋ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।